ਸਮਾਰਟ school ਦੀ ਗੱਲ ਕੀਤੀ ਜਾਵੇ ਤੇ ਲੁਧਿਆਣੇ ਦੇ ਵਿੱਚ ਗੱਲ ਕੀਤੀ ਜਾ ਰਹੀ ਹੈ ਕਿ ਭਾਰਤ ਦਾ ਪਹਿਲਾ ਸਮਾਰਟ school ਲੁਧਿਆਣੇ ਈਸਟ ਦੇ ਵਿੱਚ ਖੁੱਲਿਆ। ਉਦਘਾਟਨ ਸਾਬਕਾ ਵਿਧਾਇਕ Sanjay Talwar ਜੋ ਵਿਧਾਇਕ ਸੀਗੇ ਉਦੋਂ ਕੀਤਾ ਗਿਆ ਤੇ ਹੁਣ ਇਹ ਪੂਰਾ ਜਿਹੜਾ ਪ੍ਰੋਜੈਕਟ ਤਿਆਰ ਹੈ, ਸਵੀਮਿੰਗ ਪੂਲ ਤੋਂ ਲੈ ਕੇ ਹਰ ਇੱਕ ਚੀਜ਼ ਇਹਦੇ ਵਿੱਚ ਮੌਜੂਦ ਹੈ। ਕਿਤੇ ਨਾ ਕਿਤੇ ਤੁਸੀਂ ਵਿਧਾਇਕ ਸੀ ਉਦੋਂ ਤੁਹਾਡਾ ਇੱਕ ਇੱਛਾ ਸੀਗੀ ਕਿ ਸਿੱਖਿਆ ਦਿੱਤੀ ਜਾਵੇ, ਕਿਉਂਕਿ ਸਲਮ ਏਰੀਆ ਤੁਹਾਡੇ ਵਿੱਚ ਸਭ ਤੋਂ ਜ਼ਿਆਦਾ ਆਉਂਦਾ ਵਾ ਲੁਧਿਆਣੇ ਦੇ ਵਿੱਚ, ਤੇ ਤੁਸੀਂ ਉਹਨੂੰ ਕਾਲਜ ਲਿਆਂਦਾ ਤੇ school ਲਿਆਂਦਾ। school ਦਾ ਅੱਜ ਤੁਸੀਂ ਉਦਘਾਟਨ ਕਰ ਰਹੇ ਹੋ ਕਿਤੇ ਨਾ ਕਿਤੇ। ਸਮਾਰਟ school ਦੀ ਗੱਲ ਕੀਤੀ ਜਾਵੇ ਤੇ ਲੁਧਿਆਣੇ ਦੇ ਵਿੱਚ ਗੱਲ ਕੀਤੀ ਜਾ ਰਹੀ ਹੈ ਕਿ ਭਾਰਤ ਦਾ ਪਹਿਲਾ ਸਮਾਰਟ school ਲੁਧਿਆਣੇ ਈਸਟ ਦੇ ਵਿੱਚ ਖੁੱਲਿਆ। ਉਦਘਾਟਨ ਸਾਬਕਾ ਵਿਧਾਇਕ Sanjay Talwar ਜੋ ਵਿਧਾਇਕ ਸੀਗੇ ਉਦੋਂ ਕੀਤਾ ਗਿਆ ਤੇ ਹੁਣ ਇਹ ਪੂਰਾ ਜਿਹੜਾ ਪ੍ਰੋਜੈਕਟ ਤਿਆਰ ਹੈ, ਸਵੀਮਿੰਗ ਪੂਲ ਤੋਂ ਲੈ ਕੇ ਹਰ ਇੱਕ ਚੀਜ਼ ਇਹਦੇ ਵਿੱਚ ਮੌਜੂਦ ਹੈ। ਸਾਬਕਾ ਵਿਧਾਇਕ ਹੁਣ ਹੋ ਗਏ ਹੋ, ਕਿਤੇ ਨਾ ਕਿਤੇ ਤੁਸੀਂ ਵਿਧਾਇਕ ਸੀ ਉਦੋਂ ਤੁਹਾਡਾ ਇੱਕ ਇੱਛਾ ਸੀਗੀ ਕਿ ਸਿੱਖਿਆ ਦਿੱਤੀ ਜਾਵੇ, ਕਿਉਂਕਿ ਸਲਮ ਏਰੀਆ ਤੁਹਾਡੇ ਵਿੱਚ ਸਭ ਤੋਂ ਜ਼ਿਆਦਾ ਆਉਂਦਾ ਵਾ ਲੁਧਿਆਣੇ ਦੇ ਵਿੱਚ, ਤੇ ਤੁਸੀਂ ਉਹਨੂੰ ਕਾਲਜ ਲਿਆਂਦਾ ਤੇ school ਲਿਆਂਦਾ। school ਦਾ ਅੱਜ ਤੁਸੀਂ ਉਦਘਾਟਨ ਕਰ ਰਹੇ ਹੋ ਕਿਤੇ ਨਾ ਕਿਤੇ, ਕਿਵੇਂ ਦੇਖਦੇ ਹੋ ਕਿ ਤਾਂ ਵੀ ਵੋਟਾਂ ਦੇ ਪਿੱਛੇ ਤੁਸੀਂ ਰਹਿ ਗਏ ਸੀਗੇ ਇਸ ਚੀਜ਼ ਨੂੰ?
ਜਿਹੜਾ ਸਲਮ ਸ਼ਬਦ ਹੈ ਨਾ, ਮੈਂ ਇਹਨੂੰ ਮਿਟਾਉਣਾ ਚਾਹੁੰਦਾ ਸੀ। ਬੇਸਿਕਲੀ ਮੈਂ ਦੂਸਰੇ ਇਲਾਕੇ 'ਚੋਂ ਆਇਆ ਸੀਗਾ, ਤੇ ਜਦੋਂ ਮੈਂ ਇੱਥੋਂ ਦੇ ਹਾਲਾਤ ਦੇਖੇ, ਮੇਰਾ ਮਨ ਕਰ ਰਿਹਾ ਸੀਗਾ ਕਿ ਮੈਂ ਇਸ ਕਨਸਟੀਚੁਐਂਸੀ ਨੂੰ ਉੱਪਰ ਲੈ ਜਾਂ। ਔਰ ਇੱਕ ਸਮਾਂ ਐਸਾ ਆ ਗਿਆ ਸੀਗਾ ਕਿ ਲੁਧਿਆਣੇ 'ਚ ਅਗਰ ਕਿਤੇ ਡਿਵੈਲਪਮੈਂਟ ਦੀ ਗੱਲ ਹੁੰਦੀ ਸੀ, Ludhiana ਈਸਟ ਦੀ ਗੱਲ ਹੁੰਦੀ ਸੀ। ਔਰ 90 ਸਾਲਾਂ ਬਾਅਦ ਈਸਟ ਦੇ ਵਿੱਚ ਤੀਸਰਾ ਕਾਲਜ ਆਇਆ ਪੂਰੇ ਲੁਧਿਆਣੇ 'ਚ, 90 ਸਾਲਾਂ ਬਾਅਦ। ਔਰ ਆਹ ਜਿਹੜਾ ਅੱਜ ਤੁਸੀਂ school ਦੇਖ ਰਹੇ ਹੋ, ਇਹ ਹਿੰਦੁਸਤਾਨ 'ਚ ਪਹਿਲਾ school ਹੈ ਸਰਕਾਰੀ, ਜਿਹੜਾ 3 ਏਕੜ 'ਚ 10 ਕਰੋੜ ਰੁਪਏ ਦੀ ਲਾਗਤ ਦੇ ਨਾਲ ਜਿਹਦੇ ਸਵਿਮਿੰਗ ਪੂਲ ਵੀ ਬਣ ਰਿਹਾ। ਔਰ ਇਹ ਸਾਡੇ ਉਹ ਪਰਿਵਾਰਾਂ ਦੇ ਬੱਚੇ ਪੜ੍ਹਨਗੇ ਜਿਨ੍ਹਾਂ ਦੇ ਪਰਿਵਾਰਾਂ ਕੋਲ ਪ੍ਰਾਈਵੇਟ ਸਕੂਲਾਂ 'ਚ ਪੈਸੇ, ਫੀਸ ਵਾਸਤੇ ਪੈਸੇ ਨਹੀਂ ਹੈ। ਸੋ ਬੜੀ ਮਿਹਨਤ ਕੀਤੀ। ਇਹਦੇ ਨਾਲ ਦੇ ਅਸੀਂ 10 school ਹੋਰ ਤਿਆਰ ਕਰ ਰਹੇ ਸੀਗੇ, ਜਿਹਦੇ 'ਚ ਸਿਰਫ ਇੱਕ school ਦੀ ਕੰਸਟਰਕਸ਼ਨ ਚੱਲ ਰਹੀ ਹੈ, ਬਾਕੀ ਦੇ ਜਿਹੜੇ 9 school ਆ ਸਾਡੇ ਰੁਕੇ ਹੋਏ ਆ। ਸੋ ਮੈਂ ਆਲਰੇਡੀ ਅਪੀਲ ਕੀਤੀ ਹੈ ਮੌਜੂਦਾ ਸਰਕਾਰ ਨੂੰ ਔਰ ਐਮਐਲਏ ਸਾਹਿਬਾਨ ਨੂੰ ਕਿ ਕਾਈਂਡਲੀ ਕਿਰਪਾ ਕਰਕੇ ਜਿਹੜੇ ਪ੍ਰੋਜੈਕਟ ਕਾਂਗਰਸ ਪਾਰਟੀ ਲੈ ਕੇ ਆਈ ਸੀ, ਅਸੀਂ ਲੋਕ ਲੈ ਕੇ ਆਏ ਸੀ, ਮੈਂ ਔਰ ਮੇਰੀ ਸਾਰੀ ਟੀਮ, ਉਹਨਾਂ ਪ੍ਰੋਜੈਕਟਾਂ ਨੂੰ ਸਟਾਰਟ ਕਰੋ ਤਾਂ ਕਿ ਸਾਡੇ ਇਲਾਕੇ ਦੇ ਪਰਿਵਾਰਾਂ ਦੇ, ਗਰੀਬ ਪਰਿਵਾਰਾਂ ਦੇ ਬੇਟੇ ਬੇਟੀਆਂ ਨੂੰ ਜਿਹੜੀ ਹੈ ਐਜੂਕੇਸ਼ਨ ਮਿਲ ਸਕੇ। ਅੱਜ ਮਾਤਾ ਰਾਣੀ ਦੇ ਨਵਰਾਤਰੇ ਹੈ, ਕੰਜਕ ਪੂਜਨ ਹੋਇਆ ਅੱਜ, ਤੋਂ ਸਾਡੀਆਂ ਬੱਚੀਆਂ ਨੇ ਇੱਥੇ ਪੜ੍ਹਾਈ ਕਰਨੀ ਹੈ, ਪੜ੍ਹਾਈ ਕਰਕੇ ਉਹਨਾਂ ਨੇ ਅਫਸਰ ਬਣਨਾ, ਅੱਗੋਂ ਉਹਨਾਂ ਦੀ ਜਨਰੇਸ਼ਨ ਜਿਹੜੀ ਹੈ ਪੜ੍ਹੀ ਲਿਖੀ ਹੋਏਗੀ। ਤੇ ਜਿਹੜਾ ਇੱਕ ਸਲਮ ਸ਼ਬਦ ਹੈ, ਜਿਹੜਾ ਇੱਕ ਇਕਨੋਮਿਕ ਵੀਕਰ ਸੈਕਸ਼ਨ ਸ਼ਬਦ ਹੈ, ਇਹ ਅਸੀਂ ਦੂਰ ਕਰਨਾ ਚਾਹੁੰਦੇ ਹਾਂ। ਅਗਰ ਕਿਸੇ ਭਿਖਾਰੀ ਨੂੰ ਤੁਸੀਂ 10 ਰੁਪਏ ਦੇ ਦਿਓ, ਉਹ 10 ਰੁਪਏ ਖਰਚ ਕੇ ਸਵੇਰੇ ਫਿਰ ਭੀਖ ਮੰਗਦਾ। ਲੇਕਿਨ ਅਗਰ ਕਿਸੇ ਨੂੰ ਤੁਸੀਂ ਐਜੂਕੇਸ਼ਨ ਦੇ ਦਿਓਗੇ, ਤੇ ਉਹ ਆਪ ਹੀ ਪੜ੍ਹੇਗਾ ਤੇ 10 ਨੂੰ ਅੱਗੋਂ ਪੜ੍ਹਾਏਗਾ ਵੀ ਤੇ ਆਪਣੇ ਪਰਿਵਾਰ ਦਾ ਖਰਚਾ ਵੀ ਚੱਕੇਗਾ। ਸੋ ਇਹ ਸਾਰੀਆਂ ਚੀਜ਼ਾਂ ਨੂੰ ਖਤਮ ਕਰਨ ਵਾਸਤੇ ਐਜੂਕੇਸ਼ਨ ਬਹੁਤ ਜ਼ਰੂਰੀ ਹੈ। Education is the base. ਅਸੀਂ ਉਹ ਬੇਸ ਤਿਆਰ ਕਰ ਰਹੇ ਸੀ ਆਪਣੇ ਇਲਾਕੇ ਦੇ ਬੱਚਿਆਂ ਵਾਸਤੇ ਔਰ ਮੈਨੂੰ ਉਮੀਦ ਹੈ ਕਿ ਜਿਹੜਾ ਕੇਜਰੀਵਾਲ ਸਾਹਿਬ, ਭਗਵੰਤ ਮਾਨ ਜੀ ਜਾਂ ਸਾਡੇ ਐਮਐਲਏ ਸਾਹਿਬਾਨ ਇਹ ਗੱਲਾਂ ਕਰਦੇ ਆ ਕਿ ਅਸੀਂ ਐਜੂਕੇਸ਼ਨ ਪ੍ਰਤੀ ਬੜੇ ਸੀਰੀਅਸ ਹਾਂ, ਮੈਂ ਉਹਨਾਂ ਨੂੰ ਅਪੀਲ ਕਰਦਾ ਵਾਂ ਕਿ ਜਿਹੜੇ ਬਾਕੀ ਸਕੂਲਾਂ ਨੂੰ ਜਲਦੀ ਸ਼ੁਰੂ ਕੀਤਾ ਜਾਵੇ।
ਕਿਤੇ ਨਾ ਕਿਤੇ ਇਲੈਕਸ਼ਨਾਂ ਵੇਲੇ ਉਹਨਾਂ ਨੇ ਦਿੱਲ੍ਹੀ ਮਾਡਲ ਦੀ ਗੱਲ ਕੀਤੀ ਸੀ ਸਕੂਲਾਂ ਦੀ ਬਾਰੇ ਕਿ ਅਸੀਂ ਐਜੂਕੇਸ਼ਨ ਲਿਆਵਾਂਗੇ। ਐਜੂਕੇਸ਼ਨ ਤੇ ਹੈਲਥ ਸਿਸਟਮ ਬਿਲਕੁਲ ਪੰਜਾਬ ਦੇ ਵਿੱਚ ਪਿੱਟ ਚੁੱਕਾ ਹੈ। ਉਹਨਾਂ ਨੇ ਕਿਤੇ ਨਾ ਕਿਤੇ ਹੋਸਪਿਟਲ ਖੋਲ੍ਹੇ ਜਿਹੜੇ, ਉਹਨਾਂ ਨੂੰ ਹੀ ਅਪਗ੍ਰੇਡ ਕਰਨ ਦੀ ਗੱਲ ਕੀਤੀ ਸੀ, ਉਹ ਵੀ ਨਹੀਂ ਹੋਏ। ਲੁਧਿਆਣੇ ਦਾ ਜਿਹੜਾ ਸਿਵਲ ਹੋਸਪਿਟਲ ਹੈ, ਉਹਦੇ ਵਿੱਚ ਵੀ ਹੁਣ ਜਿਹੜੇ ਹੱਡੀਆਂ ਦੇ ਡਾਕਟਰ ਹੈ, ਸਿਰਫ 2 ਦਿਨ ਬਹਿੰਦਾ, ਉਹ ਵੀ ਕਹਿੰਦੇ ਕਿ ਸਾਡੇ ਕੋਲ ਪੂਰਾ ਇਨਫਰਾਸਟਰਕਚਰ ਨਹੀਂ ਹੈਗਾ, ਕਿਤੇ ਕੋਈ ਇੰਸਟਰੂਮੈਂਟ ਨਹੀਂ ਹੈਗਾ। ਕਿਵੇਂ ਦੇਖਦੇ ਹੋ ਕਿ ਇਹਨਾਂ ਦੇ ਇਹੀ ਦਾਅਵੇ ਖੋਖਲੇ ਹੋ ਰਹੇ? ਅੱਗੇ ਮਿਊਨਸੀਪਲ ਕਾਰਪੋਰੇਸ਼ਨ ਦੀਆਂ ਚੋਣਾਂ ਵੀ ਆ ਰਹੀਆਂ ਵਾ, ਉਹਦੇ ਵਿੱਚ ਕਿਵੇਂ ਕਰੋਗੇ?
ਇਹ ਵਿਚਾਰੇ ਅੰਮ੍ਰਿਤਪਾਲ 'ਚ ਹੀ ਉਲਝ ਗਏ ਆ, ਇਹਨਾਂ ਨੇ ਸਕੂਲਾਂ ਨੂੰ, ਹਸਪੀਟਲਾਂ ਨੂੰ ਕੀ ਦੇਖਣਾ। ਲਾਅ ਐਂਡ ਆਰਡਰ ਦੀ ਹਾਲਤ ਬਹੁਤ ਮਾੜੀ ਹੈ। ਸਪੈਸ਼ਲੀ ਹਜੇ ਤੱਕ ਇੱਕ ਸਾਲ ਦੇ ਵਿੱਚ ਲੁਧਿਆਣੇ ਨੂੰ ਕੁਛ ਨਹੀਂ ਮਿਲਿਆ। ਉਲਟਾ ਲੁਧਿਆਣੇ ਦਾ 55 ਕਰੋੜ ਰੁਪਏ ਇੰਪਰੂਵਮੈਂਟ ਲੁਧਿਆਣੇ ਦਾ ਜਲੰਧਰ ਚਲਾ ਗਿਆ। ਲੈ ਕੇ ਕੀ ਆਉਣਾ ਸੀਗਾ? ਲੁਧਿਆਣੇ ਦੇ 14 ਦੇ ਵਿੱਚੋਂ 13 ਐਮਐਲਏ ਜਿਹੜੇ ਆ ਆਮ ਆਦਮੀ ਪਾਰਟੀ ਦੇ ਆ। 13 ਐਮਐਲਏ ਮਿਲ ਕੇ ਲੁਧਿਆਣੇ ਵਾਸਤੇ ਸਿੰਗਲ ਪੈਨੀ ਨਹੀਂ ਲੈ ਕੇ ਆਏ, ਲੇਕਿਨ ਲੁਧਿਆਣੇ ਦਾ 55 ਕਰੋੜ ਦੇ ਜਲੰਧਰ ਨੂੰ ਜ਼ਰੂਰ ਚਲਾ ਗਿਆ, ਜਿਹੜਾ ਇਹਨਾਂ ਨੂੰ ਪਤਾ ਹੀ ਨਹੀਂ ਹੈ। So this is unfortunate, this is bad luck of Ludhiana city ਵੀ ਲੁਧਿਆਣੇ ਨਾਲ ਇਹ ਵਿਤਕਰਾ ਵੀ ਹੋਇਆ, ਲੁਧਿਆਣੇ ਵਾਸਤੇ ਕੋਈ ਪ੍ਰੋਜੈਕਟ ਵੀ ਨਹੀਂ ਆਇਆ। ਬਸ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਅੱਜ ਅਸੀਂ ਉਦਘਾਟਨ ਨਹੀਂ ਕਰਨ ਆਏ, ਅੱਜ ਤਾਂ ਅਸੀਂ ਇਹ ਬਿਲਡਿੰਗ ਹੈਂਡ ਓਵਰ ਕਰਨ ਆਏ ਹਾਂ ਆਪਣੇ ਬੇਟੇ ਬੇਟੀਆਂ ਨੂੰ, ਜਿਨ੍ਹਾਂ ਵਾਸਤੇ ਇਹ ਸਕੂਲ ਬਣਿਆ ਸੀ। ਉਹ ਸਭ ਨੂੰ ਪਤਾ ਹੈ, ਸਾਡੇ ਟਾਈਮ ਸ਼ੁਰੂ ਹੋਇਆ ਸੀ, ਅੱਜ ਕੰਪਲੀਟ ਹੋ ਗਿਆ। ਸੋ ਸਰਕਾਰ ਨਹੀਂ ਹੈ, ਅਸੀਂ ਕੋਈ ਉਦਘਾਟਨ ਵਾਲਾ ਕੰਮ ਨਹੀਂ ਕੀਤਾ। ਉਦਘਾਟਨ ਸ਼ਾਇਦ ਉਹਨਾਂ ਨੇ, ਸਰਕਾਰ ਨੇ ਕਰਨਾ ਹੋਏਗਾ, ਬਟ ਇਹ ਸਭ ਨੂੰ ਪਤਾ ਹੈ ਕਿ ਇਹ ਸਕੂਲ ਕਿਹਨੇ ਬਣਾਇਆ, ਕਦੋਂ ਕੰਪਲੀਟ ਹੋਇਆ।
ਤਲਵਾੜ ਸਾਹਿਬ, ਕਿਤੇ ਨਾ ਕਿਤੇ ਹਰ ਇੱਕ ਮੰਤਰੀ ਲੁਧਿਆਣੇ ਦੂਸਰੇ ਦਿਨ ਤੁਰਿਆ ਰਹਿੰਦਾ, ਉਹਨਾਂ ਨੂੰ ਦਿਖਦਾ ਨਹੀਂ ਕਿ ਲੁਧਿਆਣੇ ਦੀ ਸੜਕਾਂ ਦਾ ਕੀ ਹਾਲਾਤ ਹੈ? ਸੜਕਾਂ ਟੁੱਟੀਆਂ ਪਈਆਂ, ਕੋਈ ਫੰਡ ਨਹੀਂ ਆ ਰਿਹਾ ਪੰਜਾਬ ਸਰਕਾਰ ਵੱਲੋਂ ਲੁਧਿਆਣੇ ਨੂੰ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ? ਮੁੱਖ ਮੰਤਰੀ ਹਰ ਮਹੀਨੇ ਬਾਅਦ ਇੱਥੇ ਆਉਂਦੇ ਨੇ, ਉਹਨਾਂ ਨੂੰ ਦਿਖਦਾ ਨਹੀਂ ਇਸ ਚੀਜ਼ ਦਾ?
ਇਹਦੇ 'ਚ ਨਾ ਤੁਸੀਂ ਲੋਕ debate ਕਰਾਓ, ਜਿਹੜੇ ਮੌਜੂਦਾ ਐਮਐਲਏ ਸਾਹਿਬਾਨ ਨੇ ਉਹਨਾਂ ਨੂੰ ਬਿਠਾਓ, ਨਾਲ ਸਾਡੇ ਕੌਂਸਲਰ ਸਾਹਿਬ ਬਹਿ ਜਾਣਗੇ ਜਾਂ ਸਾਡੇ ਬਲਾਕ ਪ੍ਰਧਾਨ ਜਾਂ ਵਾਰਡ ਪ੍ਰਧਾਨ ਜਾਂ ਸਾਡੇ ਸਪੋਕਸਪਰਸਨ ਬੈਠ ਜਾਣਗੇ। ਸਿਰਫ ਦੋ ਕੁਐਸਚਨ ਪੁੱਟ ਕਰਨੇ ਆ, ਜ਼ਿਆਦਾ ਲੰਬਾ ਚੌੜਾ ਕੁਛ ਨਹੀਂ ਪੁੱਛਣਾ ਕਿ ਇੱਕ ਸਾਲ ਕੰਪਲੀਟ ਹੋ ਗਿਆ, ਤੁਸੀਂ ਲੈ ਕੇ ਕੀ ਆਏ ਹੋ? ਜਿਹੜੇ ਕਹਿੰਦੇ ਅਸੀਂ ਉਹ ਜਿਹੜੇ ਹਸਪਤਾਲ ਮੁਹੱਲਾ ਕਲੀਨਿਕ ਲੈ ਕੇ ਆਏ ਹਾਂ, ਉਹਦਾ ਕੀ ਬੈਨੀਫਿਟ ਹੈ? ਸਾਡੀਆਂ ਡਿਸਪੈਂਸਰੀਆਂ ਨੂੰ ਉਹਦੇ 'ਤੇ ਪੇਂਟ ਕਰਕੇ 25 ਲੱਖ ਰੁਪਏ ਖਰਚ ਕਰਕੇ ਉਹਨੂੰ ਮੁਹੱਲਾ ਕਲੀਨਿਕ ਦਾ ਨਾਂ ਦੇ ਤਾ। ਕੀ ਇਲਾਜ ਹੋ ਰਿਹਾ? ਸਿਰ ਦਰਦ ਦੀ ਗੋਲੀ ਤਾਂ ਤੁਸੀਂ ਜਿੱਥੋਂ ਮਰਜ਼ੀ ਲੈ ਲਓ ਜਾ ਕੇ। ਸੋ this is unfortunate. ਠੀਕ ਹੈ, ਲੋਕਾਂ ਨੇ ਚੇਂਜ ਵਾਸਤੇ ਵੋਟਾਂ ਪਾਤੀਆਂ, ਲੇਕਿਨ ਨਾਓ ਪੀਪਲ ਫੀਲ ਕਿ ਸਾਡਾ ਬਹੁਤ ਮਾੜਾ ਇਹ ਫੈਸਲਾ ਸੀਗਾ ਔਰ ਆਉਣ ਵਾਲੀ ਕਾਰਪੋਰੇਸ਼ਨ ਦੀਆਂ ਚੋਣਾਂ ਸਾਡੇ ਕੌਂਸਲਰ ਜਿਹੜੇ ਆ ਬਹੁਤ ਵੱਡੇ ਮਾਰਜਨ ਨਾਲ ਜਿੱਤਣਗੇ, ਹਾਊਸ ਕਾਂਗਰਸ ਪਾਰਟੀ ਦਾ ਬਣੇਗਾ।
ਅੰਦਰੋਂ ਅੰਦਰ ਕਿਤੇ ਨਾ ਆਵਾਜ਼ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਕਿਤੇ ਨਾ ਕਿਤੇ ਤੁਹਾਡੇ ਵਾਰਡ ਪ੍ਰਧਾਨਾਂ, ਜਿਹੜੇ ਸਾਬਕਾ ਹਲਕਾ ਪ੍ਰਧਾਨ ਆ, ਉਹਨਾਂ ਦੇ ਘਰਾਂ 'ਚ ਗੇੜੇ ਮਾਰਦੇ ਪਏ ਨੇ ਕਿ ਸਾਡੇ ਕੋਲ ਕੈਂਡੀਡੇਟ ਨਹੀਂ ਹੈਗੇ, ਤੁਸੀਂ ਇੱਧਰ ਆਓ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਕਾਂਗਰਸ ਬੜੀ ਮਜ਼ਬੂਤ ਪਾਰਟੀ ਹੈ। ਕਾਂਗਰਸ ਕੋਲ ਇੱਕ ਆਪਣਾ ਕੈਡਰ ਹੈ, ਕਾਂਗਰਸ ਨੂੰ ਪਿਆਰ ਕਰਨ ਵਾਲੇ ਵਰਕਰ ਹੈ, ਕਾਂਗਰਸ ਨੂੰ ਪਿਆਰ ਕਰਨ ਵਾਲੇ ਲੀਡਰ ਹੈ, ਲੇਕਿਨ ਝਾੜੂ ਵਾਲਿਆਂ ਕੋਲ ਕੁਝ ਵੀ ਹੈ ਨਹੀਂਗਾ। ਸੋ ਉਹ ਸਾਡੇ ਲੋਕਾਂ ਨੂੰ ਗੁੰਮਰਾਹ ਕਰਕੇ ਆਪਣੀ ਪਾਰਟੀ ਲੈ ਕੇ ਜਾਣਾ ਚਾਹੁੰਦੇ ਆ, ਲੇਕਿਨ ਨਾਓ ਐਵਰੀਵਨ ਅਵੇਅਰ, ਉਹਨਾਂ ਨੇ ਦੇਖ ਲਿਆ ਸਾਲ 'ਚ ਇਹਨਾਂ ਦਾ ਹਾਲ ਕੀ ਹੈ। ਨਾ ਕੋਈ ਕਾਂਗਰਸ ਛੱਡ ਕੇ ਜਾਏਗਾ ਤੇ ਨਾ ਹੀ ਕੁਝ ਐਸਾ ਹੋਣ ਵਾਲਾ। ਇਹਨਾਂ ਨੂੰ ਅਸੀਂ ਇਹ ਕਹਿੰਦੇ ਹਾਂ ਵੀ ਆਪਣੇ ਬੰਦੇ ਲੜਾਓ, ਜਿਹੜੇ ਵਿਚਾਰੇ ਤੁਹਾਡੇ ਵਾਸਤੇ ਤਖਤੀਆਂ ਲੈ ਕੇ ਸੜਕਾਂ 'ਤੇ ਖੜ੍ਹਦੇ ਸੀਗੇ, ਤੁਹਾਨੂੰ ਜਿਨ੍ਹਾਂ ਨੇ ਐਮਐਲਏ ਬਣਾਇਆ, ਟਿਕਟਾਂ ਉਹਨਾਂ ਨੂੰ ਦਿਓ। ਅਸੀਂ ਐਜ਼ ਏ ਡਿਸਟ੍ਰਿਕਟ ਪ੍ਰੈਜ਼ੀਡੈਂਟ ਮੈਂ ਇਹ ਗੱਲ ਅਨਾਉਂਸ ਕਰਦਾ ਕਿ ਜਿਸ ਦਿਨ ਵਾਰਡਬੰਦੀ ਦਾ ਰਿਜ਼ਲਟ ਆ ਗਿਆ, ਜਿਸ ਦਿਨ ਵਾਰਡਬੰਦੀ ਦਾ ਰਿਜ਼ਲਟ ਆ ਗਿਆ, ਅਸੀਂ ਇੱਕ ਹਫ਼ਤੇ 'ਚ ਆਪਣੇ ਕੌਂਸਲਰਾਂ ਦੇ ਨਾਮ ਅਨਾਉਂਸ ਕਰ ਦਿਆਂਗੇ।
ਮਹਿਲਾਵਾਂ ਨਾਲ ਸੀਗੀਆਂ ਅੱਜ, ਮਹਿਲਾਵਾਂ ਨੂੰ 1000 ਰੁਪਇਆ ਦੇਣ ਦੀ ਗੱਲ ਹੋਈ ਸੀਗੀ। ਕਿਵੇਂ ਦੇਖਦੇ ਹੋ ਕਿ ਇਲੈਕਸ਼ਨ ਅਗਲੇ ਆ ਗਏ ਨੇ ਕਿ 1000 ਰੁਪਇਆ ਹਾਲੇ ਤੱਕ ਇਹਨਾਂ ਦੇ ਖਾਤੇ ਨਹੀਂ ਆਇਆ?
ਇਹ ਤੁਸੀਂ ਸਾਡੇ ਜਿਹੜੇ ਇੱਥੇ ਮਾਤਾ ਸ਼੍ਰੀ ਵੀ ਖੜ੍ਹੇ ਸੀਗੇ, ਇਹ ਤੁਸੀਂ ਇਹਨਾਂ ਨੂੰ ਪੁੱਛੋ ਵੀ ਇਹਨਾਂ ਦੇ ਖਾਤੇ 'ਚ 1000 ਰੁਪਏ ਆਇਆ ਕਿ ਨਹੀਂ ਹੈ। ਮੋਦੀ ਜੀ ਨੇ 15 ਲੱਖ ਪਾਉਣਾ ਸੀ ਪੂਰੇ ਹਿੰਦੁਸਤਾਨ ਦੇ ਲੋਕਾਂ ਨੂੰ, ਉਹ ਵੀ ਰਹਿ ਗਈ, ਤੇ ਇਹਨਾਂ ਨੇ 1000 ਰੁਪਇਆ ਪਾਉਣਾ ਸੀ, ਉਹ ਵੀ ਨਹੀਂ ਆਇਆ। ਸੋ this is unfortunate. ਇਹ ਕਲੀਅਰ ਕੱਟ ਜਿਹੜਾ ਨਾ, this is a bad message ਕਿ ਕਿਸੇ ਨੂੰ ਗੁੰਮਰਾਹ ਕਰਕੇ ਵੋਟਾਂ ਲੈਣੀਆਂ ਔਰ ਬਾਅਦ ਚੋਂ ਇਹਦੇ ਬੜੀ ਇੰਟਰਸਟਿੰਗ ਗੱਲ ਇਹ ਹੈ, ਇਹਨਾਂ ਨੂੰ ਪੁੱਛਣਾ ਐਮਐਲਏ ਸਾਹਿਬਾਨਾਂ ਨੂੰ ਕਿ ਤੁਸੀਂ ਕੋਈ ਡੇਟ ਦਿੱਤੀ ਸੀ ਉਦੋਂ ਵੀ ਅਸੀਂ 1000 ਰੁਪਏ ਇਸ ਤਰੀਕ ਨੂੰ ਦੇਵਾਂਗੇ ਜਾਂ 2 ਸਾਲ ਬਾਅਦ ਦੇਵਾਂਗੇ, ਸਾਲ ਬਾਅਦ ਦੇਵਾਂਗੇ? ਉਹ ਤਾਂ ਕਹਿੰਦੇ ਵੋਟ ਪਾਓ ਤੇ ਅਗਲੇ ਦਿਨ ਤੁਹਾਡੇ ਅਕਾਊਂਟ 'ਚ 1000 ਰੁਪਏ ਆ ਜਾਏਗਾ। ਲੇਕਿਨ ਇਹਨਾਂ ਨੂੰ 1.25 ਲੱਖ ਰੁਪਇਆ ਜਦੋਂ ਦੇ ਐਮਐਲਏ ਬਣੇ ਆਉਣਾ ਸ਼ੁਰੂ ਹੋ ਗਿਆ। ਇਹਨਾਂ ਨੂੰ ਜਿਪਸੀ ਮਿਲ ਗਈ, ਇਹਨਾਂ ਨੂੰ ਗਨਮੈਨ ਮਿਲ ਗਏ, ਇਹਨਾਂ ਦੀਆਂ ਮੀਟਿੰਗਾਂ ਛਿੜੀਆਂ, ਇਹਨਾਂ ਦਾ ਔਰਾ ਫੋਰਾ, ਇਹਨਾਂ ਦੀ ਗੱਡੀ ਚੱਲ ਰਹੀ ਹੈ, ਦੁਕਾਨਦਾਰੀ ਚੱਲ ਰਹੀ ਹੈ। ਲੇਕਿਨ ਜਿਹੜੇ ਗਰੀਬ ਵਿਚਾਰੇ 1000 ਰੁਪਏ ਦੇ ਚੱਕਰ 'ਚ ਰਹਿ ਗਏ, ਉਹਨਾਂ ਨੂੰ ਕੁਛ ਨਹੀਂ ਮਿਲਿਆ। 20,000 ਕਰੋੜ ਰੁਪਇਆ ਐਵਰੀ ਈਅਰ ਚਾਹੀਦਾ 1000 ਰੁਪਏ ਦੇਣ ਵਾਸਤੇ, ਤੇ 20,000 ਕਰੋੜ ਰੁਪਇਆ ਤਾਂ ਇਹ ਮਤਲਬ ਸਾਡੇ ਜਿਹੜੇ ਪਰਿਵਾਰ ਦੀਆਂ ਔਰਤਾਂ ਉਹਨਾਂ ਦਾ ਲੈ ਚੁੱਕੇ ਆ।
ਤਲਵਾੜ ਸਾਹਿਬ, ਕਿਤੇ ਨਾ ਕਿਤੇ ਲੁਧਿਆਣੇ ਦੇ ਇੱਕ ਐਮਐਲਏ ਦੀ ਆਵਾਜ਼ ਆ ਰਹੀ ਹੈ ਕਿ ਉਹਦਾ ਭਰਾ ਰਜਿਸਟਰੀਆਂ ਕਰਾ ਰਿਹਾ ਆਪਣੇ ਨਾਂ ਤੇ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਸਰ ਦੇਖੋ, ਇਹ ਦੁਨੀਆ ਜਿਹੜੀ ਹੈ ਸਭ ਸਮਝਦੀ ਹੈ, ਸਭ ਜਾਣਦੀ ਹੈ। ਅਗਰ ਇਹ ਚੀਜ਼ਾਂ ਹੋ ਰਹੀਆਂ ਤੇ ਤੁਹਾਨੂੰ ਉੱਥੇ ਜਾ ਕੇ ਮੌਕੇ 'ਤੇ ਇਹਦੀ ਵੀਡੀਓ ਵੀ ਰਿਕਾਰਡਿੰਗ ਕਰਨੀ ਚਾਹੀਦੀ ਹੈ ਔਰ ਸਵਾਲ ਜਵਾਬ ਵੀ ਕਰਨੇ ਚਾਹੀਦੇ ਹੈ। ਹਾਂ, ਸਾਡੇ 5 ਸਾਲਾਂ 'ਚ ਇਹੋ ਜਿਹਾ ਕੁਛ ਨਹੀਂ ਸੀਗਾ, ਅਸੀਂ ਆਪਣੀ ਗਰੰਟੀ ਲੈਂਦੇ ਹਾਂ।
ਤੇ ਸਾਡੇ ਨਾਲ ਸਰ ਜੰਡਾ ਤੇ ਜਿਹੜੇ ਹਲਕਾ ਪੂਰਬੀ ਦੇ ਵਿੱਚ school ਖੁੱਲ੍ਹੇ ਜਾਣੇ ਸੀਗੇ ਤੇ ਉਸ ਤੋਂ ਬਾਅਦ ਇੱਕ ਸਮਾਰਟ school ludhiana ਦਾ ਹਲਕਾ ਪੂਰਬੀ ਦਾ ਜਿਹੜਾ 18 ਨੰਬਰ 'ਚ ਖੁੱਲ੍ਹਿਆ ਤੇ ਇੱਕ ਕੁਲਦੀਪ ਜੰਡਾ ਜੀ ਦੇ ਵਾਰਡ 'ਚ ਖੁੱਲ੍ਹ ਰਿਹਾ। ਜੰਡਾ ਸਾਹਿਬ, ਕਿਵੇਂ ਦੇਖਦੇ ਹੋ, ਤੁਹਾਡੇ ਵਾਰਡ 'ਚ ਵੀ ਇੱਕ school ਆਇਆ ਵਾ ਤੇ ਪਰ ਕਿਤੇ ਨਾ ਕਿਤੇ ਜਿਹੜੇ ਹੁਣ ਮੌਜੂਦਾ ਵਿਧਾਇਕ ਆ, ਉਹਨਾਂ ਨੇ ਆਰੋਪ ਸੀਗੇ ਕਿ sanjaytalwar ਨੇ ਤਾਂ ਈਸਟ ਵਾਸਤੇ ਕੁਝ ਕੀਤਾ ਹੀ ਨਹੀਂ।
ਮਾਨਯੋਗ ਸਤਿਕਾਰਯੋਗ ਸਾਡੇ sanjaytalwar ਜੀ ਹੈ, ludhiana ਈਸਟ ਦੇ ਲੋਕਾਂ ਨੇ ਉਹਨਾਂ ਨੂੰ ਐਮਐਲਏ ਬਣਨ ਦਾ ਮੌਕਾ ਦਿੱਤਾ। ਉਹਨਾਂ ਨੇ ਆਪਣੇ ਸਮੇਂ ਦੌਰਾਨ ਜੋ ਹਿਸਟੋਰੀਕਲ ਡਿਵੈਲਪਮੈਂਟ ਕੀਤੀ ਹੈ, ਉਹਨਾਂ ਨੇ ਕਿਤਾਬ ਛਾਪੀ ਹੈ। ਕਿਤਾਬ ਦੇ ਵਿੱਚ ਪ੍ਰੋਜੈਕਟ ਸਨ, ਸਾਰੇ ਪ੍ਰੋਜੈਕਟ ਇੱਕੋ ਦਿਨ ਨਹੀਂ ਬਣ ਜਾਂਦੇ, ਪ੍ਰੋਜੈਕਟਾਂ ਨੂੰ ਟਾਈਮ ਲੱਗਦਾ।
ਪ੍ਰੋਜੈਕਟ ਨੂੰ ਪਾਸ ਕਰਾਉਣਾ, ਉਹਦੇ ਲਈ ਜਗ੍ਹਾ ਅਵੇਲੇਬਲ ਕਰਾਉਣੀ, ਉਹਦੇ ਲਈ ਪੈਸੇ ਅਵੇਲੇਬਲ ਕਰਾਉਣੇ, ਉਹਨਾਂ ਨੂੰ ਅਮਲੀ ਜਾਮਾ ਪਹਿਨਾਉਣਾ, ਟੈਂਡਰ ਲੱਗਣੇ, ਉਹ ਇੱਕ ਪ੍ਰਕਿਰਿਆ ਹੈ। ਉਸ ਪ੍ਰਕਿਰਿਆ ਚੋਂ ਲੰਘ ਕੇ ਹੁੰਦਾ ਹੈ। ਡਿਊਰਿੰਗ ਇਲੈਕਸ਼ਨ ਅਨਾਉਂਸ ਹੋਣ ਨਾਲ ਕਿਤੇ ਪ੍ਰਕਿਰਿਆ 'ਚ ਦੇਰੀ ਹੋ ਗਈ। ਉੱਥੇ ਖਾਲੀ ਜ਼ਮੀਨ ਸੀਗੀ, ਪ੍ਰੋਜੈਕਟ ਤਾਂ ਪਾਸ ਹੈ, ਸਰਕਾਰ ਨੇ ਸ਼ੁਰੂ ਕਰਨਾ ਸੀ, ਉਹ ਨਹੀਂ ਹੋ ਪਾਇਆ। ਉਹਦਾ ਲੋਕਾਂ ਨੇ ਬਹੁਤ ਮਜ਼ਾਕ ਉਡਾਇਆ। ਹੁਣ ਉਹਨਾਂ ਦਾ ਇੱਕ ਸਾਲ ਬੀਤ ਗਿਆ। ਇੱਕ ਸਾਲ 'ਚ ਉਹਨਾਂ ਨੇ ਕੀ ਕਰਾਇਆ, ਤੁਸੀਂ ਉਹਨਾਂ ਨੂੰ ਪੁੱਛ ਲਓ ਜਾ ਕੇ। ਜਿਹੜੇ 11 ਸਕੂਲ ਮਾਨਯੋਗ ਐਮਐਲਏ ਸਾਹਿਬ ਨੇ ਪਾਸ ਕਰਾਏ ਸਨ, ਉਹਨਾਂ ਸਕੂਲਾਂ 'ਚ ਇੱਕ ਸਕੂਲ ਬਣ ਕੇ ਤਿਆਰ ਹੋ ਗਿਆ। ਤਾਜਪੁਰ ਰੋਡ ਵਾਲੀ ਜਿਹੜੀ ਸਕੂਲ ਦੀ ਡੈਰੀ ਕੰਪਲੈਕਸ ਦੀ ਜਗ੍ਹਾ ਹੈ, ਉਹ ਜਗ੍ਹਾ ਐਮਐਲਏ ਸਾਹਿਬ ਨੇ ਦਵਾਤੀ, ਉਹਦਾ ਟੈਂਡਰ ਹੋ ਗਿਆ ਸੀਗਾ। ਹੁਣ ਇਹ ਜਾਣਬੁੱਝ ਕੇ ਸਰਕਾਰ ਲੇਟ ਕਿਉਂ ਕਰ ਰਹੀ ਹੈ ਉਸ ਸਕੂਲ ਨੂੰ? ਉਹ ਸਕੂਲ ਦੇ ਬਣਨ ਨਾਲ ਇਲਾਕੇ ਦੇ ਗਰੀਬ ਲੋਕਾਂ ਨੂੰ ਫਾਇਦਾ ਹੋਣਾ। ਇਸੇ ਤਰ੍ਹਾਂ ਹੀ 15 ਨੰਬਰ ਵਾਰਡ ਦਾ ਸਕੂਲ ਹੈ, ਜਿਹੜੇ 13 ਨੰਬਰ ਵਾਰਡ 'ਚ ਸਕੂਲ ਬਣ ਰਿਹਾ, ਉਹ ਵੀ ਨਜਾਇਜ਼ ਪ੍ਰਾਪਰਟੀ ਸੀ, ਕਿਸੇ ਨੇ ਦੱਬੀ ਹੋਈ ਸੀਗੀ, ਉਹ ਤੋਂ ਖਾਲੀ ਕਰਾ ਕੇ ਸਕੂਲ ਬਣਾਇਆ। ਉਹ ਸਕੂਲ ਦੀ ਸਪੀਡ ਜਿਹੜੀ ਬਹੁਤ ਸਲੋ ਹੈ, ਉਹ ਠੇਕੇਦਾਰ ਚੰਗੀ ਤਰ੍ਹਾਂ ਕੰਮ ਨਹੀਂ ਕਰ ਰਿਹਾ। ਇਸ ਕਰਕੇ ਜਿਹੜੇ ਇਲਾਕੇ 'ਚ ਜਿੰਨੇ ਵੀ ਸਕੂਲ ਹੈ, ਉਹਨਾਂ ਲਈ ਐਮਐਲਏ ਸਾਹਿਬ ਤਿਆਰ ਸਨ, ਮਿਹਨਤ ਕਰ ਰਹੇ ਸਨ। ਦੇਖੋ, 5 ਸਾਲਾਂ ਦੇ ਵਿੱਚ ਇੱਕ ਸਰਕਾਰ ਕੋਲੋਂ ਕਾਲਜ ਲੈ ਕੇ ਆਉਣਾ, ਉਸ ਕਾਲਜ ਨੂੰ ਬਣਾ ਕੇ ਕਲਾਸਾਂ ਸਟਾਰਟ ਕਰਾਉਣੀਆਂ ਅਤੇ ਉੱਥੇ ਡਿਗਰੀ ਬੱਚਿਆਂ ਨੂੰ ਮਿਲ ਜਾਵੇ, ਬਹੁਤ ਵੱਡੀ ਗੱਲ ਹੈ। ਪਹਿਲਾਂ ਅਸੀਂ ਦੇਖਦੇ ਹੁੰਦੇ ਸੀਗੇ, ਸਰਕਾਰਾਂ ਨੀਂਹ ਪੱਥਰ ਹੀ ਰਹਿ ਜਾਂਦਾ ਸੀ, ਮਨਜ਼ੂਰੀ ਰਹਿ ਜਾਂਦੀ ਸੀ, ਕੰਮ ਹੁੰਦਿਆਂ 5-5, 7-7, 10-10 ਸਾਲ ਲੱਗ ਜਾਂਦੇ ਸੀਗੇ। ਪਰ ਲੇਕਿਨ ਨਹੀਂ, ਇਹਨਾਂ ਨੇ ਡਿਵੈਲਪਮੈਂਟ ਕਰਾਈ। ਗਲੀਆਂ ਨਾਲੀਆਂ ਦੀ ਗੱਲ ਹੈ, ਸੜਕਾਂ ਦੀ ਗੱਲ ਹੈ, ਮੇਨ ਸੜਕਾਂ ਦੀ ਗੱਲ ਹੈ, ਤੁਸੀਂ ਸਾਰਾ ਪੜ੍ਹ ਲਓ, ਵਾਰਡ ਵਾਈਜ਼ ਪੜ੍ਹ ਲਓ, ਸਾਰਾ ਡਿਟੇਲ ਲੈ ਲਓ, ਤੁਹਾਡੇ ਸਭ ਦੇ ਸਾਹਮਣੇ ਆ ਜਾਏਗੀ। ਇਹਨਾਂ ਦਾ ਸਮਾਂ ਇੱਕ ਸਾਲ ਬੀਤ ਗਿਆ, ਇਹਨਾਂ ਨੂੰ ਪੁੱਛ ਲਓ। ਕੋਈ ਨਹੀਂ, 4 ਸਾਲ ਹੋਰ ਬੀਤ ਜਾਣਗੇ, ਫਿਰ ਆਪਾਂ ਫਿਰ ਪੁੱਛ ਲਾਂਗੇ ਇਹਨਾਂ ਨੂੰ, ਫਿਰ ਪੁੱਛ ਲਾਂਗੇ ਤੁਸੀਂ ਭਾਈ ਕੀ ਕੀਤਾ। ਜੇ ਸਾਡੇ ਪ੍ਰੋਜੈਕਟ ਸਟਾਰਟ ਕੀਤੇ ਹੋਏ ਹੀ ਇੰਪਲੀਮੈਂਟ ਕਰ ਜਾਵੇ ਸਰਕਾਰ, ਇੰਟਰਸਟ ਆਫ the public ਹੈ, ਨਾ ਕਿ ਕਾਂਗਰਸ ਪਾਰਟੀ ਜਾਂ ਆਪ ਪਾਰਟੀ ਦੀ ਗੱਲ ਹੈ, ਪਬਲਿਕ ਵਾਸਤੇ ਹੈ, ਲੋਕਾਂ ਵਾਸਤੇ ਹੈ। ਅਸੀਂ ਵੀ ਲੋਕਾਂ ਵਾਸਤੇ ਕੀਤਾ, ਉਹਨਾਂ ਨੇ ਵੀ ਲੋਕਾਂ ਵਾਸਤੇ ਕਰਨਾ ਹੈ ਤੇ ਉਹ ਕਰ ਦੇਣ, ਫਿਰ ਵਧੀਆ ਗੱਲ ਹੈ।
ਕਿਤੇ ਨਾ ਕਿਤੇ ਤੁਸੀਂ ਕਾਉਂਸਲਰ ਹੋ, ਅੰਦਰੋਂ ਦੱਬੀ ਆਵਾਜ਼ 'ਚ ਇਹ ਆਵਾਜ਼ਾਂ ਸਿਆਸਤ ਦੇ ਵਿੱਚ ਆ ਰਹੀਆਂ ਕਿ ਹੁਣ ਜਿਹੜੇ ਆਪ ਦੇ ਲੀਡਰ ਆ, ਉਹ ਖੁਦ ਕਾਂਗਰਸ ਦੇ ਲੀਡਰਾਂ ਦੇ ਕੋਲ ਜਾ ਰਹੇ ਨੇ ਅੱਗੇ ਮਿਊਨਸੀਪਲ ਕਾਰਪੋਰੇਸ਼ਨ ਲਈ। ਜਿਹੜੇ ਸਾਬਕਾ ਕੌਂਸਲਰ ਹੁਣ ਤੁਸੀਂ ਹੋ ਚੁੱਕੇ ਹੋ ਤੇ ਕੌਂਸਲਰਾਂ ਕੋਲ ਜਾ ਰਹੇ ਨੇ ਕਿ ਤੁਸੀਂ ਸਾਡੀ ਪਾਰਟੀ ਜੁਆਇਨ ਕਰੋ, ਹੋ ਰਿਹਾ ਕੁਛ ਇੱਦਾਂ ਦਾ?
ਇਹ ਤੁਹਾਡੀ ਜਾਣਕਾਰੀ 'ਚ ਆਇਆ, ਮੈਂ ਚੈੱਕ ਕਰ ਲਾਂਗਾ। ਅਜੇ ਮੈਨੂੰ ਪਤਾ ਨਹੀਂ ਲੱਗ ਸਕਿਆ ਇਹਦਾ ਵੀ ਕੌਣ ਜਾ ਰਿਹਾ, ਕੌਣ ਨਹੀਂ ਜਾ ਰਿਹਾ। ਸਾਡੇ ਲੀਡਰ ਸਾਹਿਬਾਨ ਕਹਿ ਰਹੇ ਨੇ, ਬਿਲਕੁਲ ਸਹੀ ਕਹਿ ਰਹੇ ਹੋਣਗੇ, ਕੋਈ ਅੰਦਰ ਦੀ ਰਿਪੋਰਟ ਹੋਏਗੀ ਵੀ ਇਹ ਜਾ ਰਹੇ ਹੋਣਗੇ ਸਾਡੇ ਵਰਕਰਾਂ ਕੋਲ ਵੀ ਤੁਸੀਂ ਆਪ ਜੁਆਇਨ ਕਰ ਜਾਓ, ਤੁਸੀਂ ਬੀਜੇਪੀ ਜੁਆਇਨ ਕਰ ਜਾਓ, ਇਸ ਤਰ੍ਹਾਂ ਲੋਕ ਜਾ ਰਹੇ ਹੋਣਗੇ। ਲੇਕਿਨ ਜਿਹੜਾ ਸਹੀ ਕਾਂਗਰਸੀ ਹੈ, ਉਹ ਨਹੀਂ ਜਾਏਗਾ। ਜਿਹੜਾ ਸੱਚਾ ਕਾਂਗਰਸੀ ਹੈ, ਉਹ ਨਹੀਂ ਜਾਏਗਾ।
ਕਿਤੇ ਨਾ ਕਿਤੇ ਹੁਣ ਤੁਹਾਡੇ ਕਾਰਜਕਾਲ ਦੇ ਵਿੱਚ ਵੀ ਤੁਹਾਡੇ ਉੱਤੇ ਵੀ ਬੜੇ ਸਵਾਲ ਉੱਠੇ ਸੀਗੇ ਕਿ ਕੁਲਦੀਪ ਜੰਡੇ ਨੇ ਕੁਛ ਵੀ ਨਹੀਂ ਕਰਾਇਆ। ਤੁਹਾਡੇ ਵਾਰਡ ਦਾ ਇੱਕ ਵਿਅਕਤੀ ਹੈ, ਉਹ ਹਰ ਇੱਕ ਜਗ੍ਹਾ ਜਾ ਕੇ ਲਾਈਵ ਹੁੰਦਾ ਕਿ ਕੁਲਦੀਪ ਜੰਡੇ ਨੇ ਕੁਛ ਨਹੀਂ ਕਰਾਇਆ, ਉਹਨੂੰ ਕੀ ਜਵਾਬ ਦੇਣਾ ਚਾਹੁੰਦੇ ਹੋ?
ਚਲੋ, ਕੁਲਦੀਪ ਜੰਡੇ ਨੇ ਕੀ ਕਰਾਇਆ? ਕੁਲਦੀਪ ਜੰਡੇ ਕੋਲ ਇੱਕ ਡਾਟਾ ਡਿਟੇਲ, ਜਿਹੜੇ ਕੰਮ ਹੋਏ ਨੇ ਉਹ ਮੈਂ ਆਪਣੇ ਹੱਥੀਂ ਨਹੀਂ ਕਰਾਏ, ਥਰੂ ਕਾਰਪੋਰੇਸ਼ਨ ਕਰਾਏ ਨੇ। ਥਰੂ ਕਾਰਪੋਰੇਸ਼ਨ ਜਿਹੜਾ ਮੈਨੂੰ ਫੰਡਸ ਮਿਲਿਆ ਉਹਦੇ ਰਾਹੀਂ ਕਰਾਏ ਨੇ। ਹੁਣ ਵੀ ਮੇਰੇ ਕੰਮ ਕਈ ਪਾਸ ਨੇ, ਉਹ ਵੀ ਸ਼ੁਰੂ ਹੋਣ ਵਾਲੇ ਨੇ। ਤੇ ਫਿਰ ਕਿਵੇਂ ਤੁਸੀਂ ਕਹੋਗੇ ਵੀ ਜੀ ਕੰਮ ਨਹੀਂ ਹੈ? ਜਿਹੜੇ ਸਾਡੇ ਪ੍ਰੋਸੈਸ ਹੈ ਮਿਊਨਿਸਪਲ ਕਾਰਪੋਰੇਸ਼ਨ ਦਾ, ਉਹ ਟੈਂਡਰ ਪਾਸ ਹੁੰਦਾ ਹੈ, ਉਹ ਐਸਟੀਮੇਟ ਪਾਸ ਹੁੰਦਾ, ਟੈਂਡਰ ਲਈ ਜਾਂਦਾ, ਟੈਂਡਰ ਪਾਸ ਹੁੰਦਾ, ਕੰਮ ਲਈ ਜਾਂਦਾ, ਵਰਕ ਆਰਡਰ ਹੁੰਦਾ, ਉਹਦੀ ਪ੍ਰਕਿਰਿਆ ਉਹ 3 ਤੋਂ ਮਿਨੀਮਮ 3 ਮਹੀਨੇ, ਮੈਕਸੀਮਮ 8 ਮਹੀਨੇ ਲੱਗਦੇ ਨੇ। ਤੇ ਜੇ ਉਹ ਇਹ ਪ੍ਰੋਸੈਸ ਤੋਂ ਗੁਜ਼ਰ ਕੇ ਹੀ ਕੰਮ ਸਟਾਰਟ ਹੋਏਗਾ ਨਾ, ਪਹਿਲਾਂ ਕਿਵੇਂ ਹੋ ਜਾਏਗਾ?
ਤੇ ਹੁਣ ਕੌਂਸਲਰ ਦੀ ਨਗਰ ਨਿਗਮ ਚੋਣਾਂ ਅੱਗੇ ਆ ਰਹੀਆਂ, ਕਿਵੇਂ ਦੇਖਦੇ ਹੋ, ਤਿਆਰੀਆਂ ਕਿਵੇਂ ਤੁਹਾਡੀਆਂ?
ਅਸੀਂ ਤਿਆਰ ਹਾਂ ਜੀ, ਅਸੀਂ ਲੋਕਾਂ ਦੇ ਕੰਮ ਕੀਤੇ ਆ, ਲੋਕਾਂ ਵਿੱਚ ਜਾਵਾਂਗੇ, ਲੋਕਾਂ ਨੂੰ ਪਤਾ ਸਾਡੇ ਕੰਮਾਂ ਬਾਰੇ। ਜਿਹੜੇ ਪਹਿਲਾਂ ਸਾਬਕਾ ਕਾਉਂਸਲਰ ਸਨ, ਉਹਨਾਂ ਨੇ ਜਿਹੜੇ ਕੰਮ ਨਹੀਂ ਕਰਾ ਸਕੇ, ਕਦੇ ਵੀ ਆਪਣੇ ਬਹੁਤ ਲੰਬੇ ਅਰਸੇ 'ਚ ਨਹੀਂ ਕਰਾ ਸਕੇ, ਉਹ ਅਸੀਂ ਆਪਣੇ ਪਹਿਲੇ 2 ਸਾਲਾਂ 'ਚ ਕਰਾਤੇ ਸੀ।
ਤੇ ਹੁਣ ਐਤਕੀ ਫਾਈਟ ਲਈ ਤਿਆਰ ਹੋ, ਕਿਹਨੂੰ ਮੰਨਦੇ ਹੋ ਆਪਣੇ ਲਈ ਕਿ ਕਿਹੜਾ ਤੁਹਾਨੂੰ ਟੱਕਰ ਦੇ ਸਕਦਾ ਹੈ?
ਦੇਖੋ, ਮੇਰਾ ਟੱਕਰ ਨੂੰ ਤਾਂ ਹਰ ਇੱਕ ਦਾ ਅਧਿਕਾਰ ਹੈ, ਅਕਾਲੀ ਦਲ ਦਾ, ਬੀਜੇਪੀ ਦਾ, ਆਪ ਦਾ, ਬੀਐਸਪੀ ਦਾ, ਆਜ਼ਾਦ, ਹਰ ਇੱਕ ਦਾ ਅਧਿਕਾਰ ਹੈ। ਅਸੀਂ ਆਪਣੀ ਗੱਲ ਕਰਾਂਗੇ, ਜੋ ਅਸੀਂ ਕੀਤਾ ਉਹ ਆਪਣੀ ਗੱਲ ਕਰਨ। ਲੋਕਾਂ ਦੀ ਹੋਏਗਾ ਕਿ ਇਸ ਨੂੰ ਆਸ਼ੀਰਵਾਦ ਦੇਣਾ, ਇਹ ਲੋਕਾਂ ਤੇ ਹੈ।
ਰਿਪੋਰਟ ਕਾਰਡ ਕਹੋਗੇ ਲੋਕਾਂ ਨੂੰ ਮੰਗਾਓ, ਆਪ ਦਾ 1 ਸਾਲ ਤੇ ਤੁਹਾਡੇ 5 ਸਾਲ?
ਨਹੀਂ, ਇਹ ਰਿਪੋਰਟ ਕਾਰਡ ਤਾਂ ਲੋਕਾਂ ਕੋਲ ਬਣਿਆ ਹੋਇਆ, ਲੋਕਾਂ ਨੂੰ ਪਤਾ ਹੈ। ਲੋਕ ਨਹੀਂ ਦੱਸਦੇ ਕਿਸੇ ਨੂੰ ਵੋਟ ਕਿਹਨੂੰ ਪਾਣੀ ਹੈ, ਜਦੋਂ ਵੋਟ ਪਾਉਂਦੇ ਨੇ, ਜਦੋਂ ਰਿਜ਼ਲਟ ਆਉਂਦਾ ਉਦੋਂ ਪਤਾ ਲੱਗਦਾ।
ਤੇ ਤੁਸੀਂ ਵੀ ਦੇਖ ਲਿਆ ਕਿਸ ਤਰੀਕੇ ਨਾਲ ਜਿਹੜਾ ਅੱਜ ਇੱਕ ਸਕੂਲ ਉਦਘਾਟਨ ਹੋਇਆ, ਤਾਂ ਅੱਗੇ ਨਗਰ ਨਿਗਮ ਚੋਣਾਂ ਤੇ ਜਿਹੜੇ ਕੌਂਸਲਰ ਨੇ ਜਵਾਬ ਦਿੱਤੇ ਹੈ। ਤੇ ਹੁਣ ਦੇਖਣਾ ਹੋਵੇਗਾ ਕਿ ਨਗਰ ਨਿਗਮ ਚੋਣਾਂ ਆ ਰਹੀਆਂ ਤੇ ਕਿਹਦੇ ਹੱਕ ਦੇ ਵਿੱਚ ਲੋਕਾਂ ਦੀ ਬਾਜ਼ੀ ਜਾਂਦੀ ਹੈ। Ludhiana ਤੋਂ ਕੈਮਰਾ ਪਰਸਨ ਬਲਵਿੰਦਰ ਦੇ ਨਾਲ ਅਭਿਸ਼ੇਕ ਜਲੋਟਾ, SMZ news, Ludhiana.